ਉਹ ਦੇਖੋ, ਤੂੰ ਤੂੰ ਮੈਂ ਮੈਂ ਹੋ ਗਈ। ਉਹ ਦੇਖੋ। ਨਹੀਂ, ਨਹੀਂ, ਬਹੁਤ ਨਹੀਂ ਆਇਆ ਵੀਰੇ। ਵਾਹ ਧੁੰਨੇ! 6 ਜਾਂ 2 ਜਾਂ 6, 6, 6, 6। ਬਾਈ ਪੂਰਾ ਇਕੱਠ ਹੋਇਆ ਪਿਆ। ਰੀਲ ਪਾਵਾਂਗੇ ਬਾਈ ਸ਼ਾਮ ਨੂੰ ਮੈਚ ਤੋਂ ਬਾਅਦ।
ਸਾਡੇ ਵੀਰ ਰਣਵੀਰ ਭਾਈ ਵੱਲੋਂ, ਸਾਹਿਲ ਸਲੂਨ ਵੱਲੋਂ 500 ਰੁਪਇਆ ਦੋ ਵਿਕਟਾਂ ਦਾ ਹੋਵੇਗਾ ਮੇਰੇ ਵੀਰੋ। ਤੇ ਇਧਰਲੇ ਪਾਸੇ ਜੇ ਇੱਕ ਵਿਕਟ ਵਿਜੇ ਸਲਾਮਾਬਾਦ ਵੱਲੋਂ 1100 ਰੁਪਇਆ ਹੋਵੇਗਾ ਮੇਰੇ ਵੀਰੋ। ਵੱਡੇ ਐਲਾਨ ਕੀਤੇ ਜਾ ਰਹੇ ਹੈ ਇਧਰਲੇ ਪਾਸੇ। ਤੇ ਕਹਿੰਦੇ ਮੇਰੇ ਵੀਰੋ, ਉਧਰ ਸਾਹਿਲ ਭਰਾ, ਰੋਹਿਤ ਭਰਾ, ਗੌਰਵ ਵਰਗੇ, ਹੀਰ ਵੀਰ ਵਰਗੇ, ਇਹਨਾਂ ਵੀਰਾਂ ਦਾ ਧੰਨਵਾਦ। ਪਰ ਇਧਰਲੇ ਪਾਸੇ ਖੇਡ ਮੈਦਾਨ ਦੇ ਅੰਦਰ ਬਾਲ ਪਾਉਣ ਦੇ ਲਈ ਨੌਜਵਾਨ
ਹੱਲਾ ਗੁੱਲਾ ਹੋ ਗਿਆ।
ਦੋ ਵਿਕਟਾਂ 500 ਦੀਆਂ ਮੇਰੇ ਵੀਰੋ, ਸਲੂਨ ਵਾਲੇ ਭਰਾ ਵੱਲੋਂ।
ਵਾਹ ਧੁੰਨੇ! ਤੂੰ ਤੂੰ ਮੈਂ ਮੈਂ ਹੁੰਦੀ ਪੂਰੀ ਬਾਈ, ਤੂੰ ਤੂੰ ਮੈਂ ਮੈਂ ਹੁੰਦੀ ਧੁੰਨੇ ਦੀ।
ਵੱਖਰਾ ਸਵਾਦ ਹੈ। ਲੁਧਿਆਣੇ ਵਾਲੇ ਦਾ ਤੀਜਾ ਛੱਕਾ ਕਿੰਨੇ ਦਾ ਹੈ? ਇਹ ਵੀ ਦੱਸ ਦਿਓ ਮੇਰੇ ਵੀਰੋ, ਲੁਧਿਆਣੇ ਵਾਲੇ ਦਾ ਤੀਜਾ ਛੱਕਾ।
ਕਰ ਦੋ ਬਾਈ, ਸ਼ੇਅਰ ਕਰ ਦੋ, ਸਾਰੇ ਸ਼ੇਅਰ ਕਰ ਦੋ। ਤੀਜਾ ਛੱਕਾ। ਮੁਲਕੋ ਪੂਰਾ ਸਵਾਦ ਬਣੀ ਜਾਂਦਾ, ਗਰਮੋ ਗਰਮੀ ਮਾਹੌਲ। ਬਹੁਤ ਤੂੰ ਤੂੰ ਮੈਂ ਮੈਂ ਹੁੰਦੀ ਪਈ। ਇਹ ਵੱਜ ਗਿਆ ਛੱਕਾ, ਧੁੰਨਾ ਫਾਰਮ ਚ ਬਾਈ ਪੂਰਾ ਅੱਜ। 38 ਹੋ ਗਏ। 32, 32। ਮੁੱਖ ਤੋੜ ਦੋ ਬਾਬਿਓ। ਓ ਵੱਜ ਗਈਆਂ ਥਾਪੀਆਂ। ਓ ਦੇਖੋ, ਤੂੰ ਤੂੰ ਮੈਂ ਮੈਂ ਹੋ ਗਈ। ਉਹ ਦੇਖੋ, ਸਿਰਾ ਹੋ ਗਿਆ।
ਵੱਡੇ ਨੇ ਥਾਪੀ ਮਾਰ ਦਿੱਤੀ ਹੈ, ਥਾਪੀ ਮਾਰ ਦਿੱਤੀ ਹੈ, ਪਰ ਇਹ ਭਰਾ ਨੇ ਇੱਕ ਦੂਜੇ ਦੇ ਤੁਹਾਡੀ ਐਂਟਰਟੇਨਮੈਂਟ ਕਰਕੇ।